ਇੱਕ ਵਾਰ ਇੱਕ ਵਪਾਰੀ ਸੀ। ਉਹ ਆਪਣਾ ਵਪਾਰ ਕਿਸੇ ਪਿੰਡ ਦੇ ਵਿੱਚ ਵੀ ਸ਼ੁਰੂ ਕਰਨਾ ਚਾਹੁੰਦਾ ਸੀ। ਉਹ ਆਪਣੇ ਨਗਰ ਤੋਂ ਉਹ ਪਿੰਡ ਦੇ ਰਾਹ ਨੂੰ ਤੁਰ ਪੈਂਦਾ। ਤੁਰਦੇ ਤੁਰਦੇ ਆਪਣੀ ਗੱਡੀ ਤੇ ਉਹ ਉਸ ਪਿੰਡ ਪਹੁੰਚ ਜਾਂਦਾ, ਪਰ ਆਪਣਾ ਵਪਾਰ ਉਹ ਦੂਸਰੇ ਪਿੰਡ ਵੀ ਸ਼ੁਰੂ ਕਰਨਾ ਚਾਹੁੰਦਾ ਸੀ। ਜਿਸ ਨਗਰ ਉਹ ਪਿੰਡ ਆ ਕੇ ਰੁਕਿਆ ਸੀ ਨਾ, ਉਹ ਪਿੰਡ ਦੇ ਸਾਹਮਣੇ ਇੱਕ ਬੜਾ ਵੱਡਾ ਦਰਿਆ ਸੀ। ਉਹ ਦਰਿਆ ਦੇ ਕੋਲ ਜਦੋਂ ਖੜ੍ਹਾ ਹੋਇਆ ਤੇ ਇੱਕ ਜਣੇ ਤੋਂ ਪੁੱਛਿਆ ਵੀ ਮੈਂ ਅਗਲੇ ਪਿੰਡ ਵੀ ਜਾਣਾ ਚਾਹੁੰਦਾ, ਵੀ ਸਾਹਮਣੇ ਵਾਲੇ ਪਿੰਡ ਵੀ ਜਾਣਾ ਚਾਹੁੰਦਾ। ਉਹਨਾਂ ਨੇ ਕਿਹਾ ਵੀ ਇਹ ਜੇਕਰ ਆਪਣੀ ਗੱਡੀ ਤੇ ਜਾਓਗੇ ਤੇ ਦਰਿਆ ਦੇ ਨਾਲ ਨਾਲ ਜਾਂਦੇ ਰਹੋ, 10 ਘੰਟੇ ਲਗਾਤਾਰ ਚੱਲੋਗੇ ਤੇ ਉਸ ਪਿੰਡ ਪਹੁੰਚ ਜਾਓਗੇ, ਕਿਉਂਕਿ ਉਹ ਦਰਿਆ ਤੇ ਨਾ ਕੋਈ ਪੁਲ ਨਾ ਬੰਨੀ, ਕੁਝ ਨਹੀਂ ਸੀ ਹੈਗਾ। ਪਰ ਜੇਕਰ ਸਾਹਮਣੇ ਖੜ੍ਹੀ ਕਿਸ਼ਤੀ ਦੇ ਉੱਤੇ ਸਵਾਰ ਹੋ ਕੇ ਜਾਓਗੇ ਤੇ ਤੁਸੀਂ ਕੋਈ ਅੱਧਾ ਘੰਟਾ ਜਾਂ ਉਸ ਤੋਂ ਘੱਟ ਸਮੇਂ ਵਿੱਚ ਵੀ ਉੱਥੇ ਪਹੁੰਚ ਜਾਓਗੇ। ਹੁਣ ਉਹ ਵਪਾਰੀ ਸੋਚਦਾ ਹੈ ਕਿ ਗੱਡੀ ਇੱਥੇ ਹੀ ਖੜ੍ਹੀ ਕਰਕੇ ਤੇ ਕਿਸ਼ਤੀ ਦੇ ਵਿੱਚ ਬੈਠ ਕੇ ਤੇ ਚਲਾ ਜਾਵਾਂ। ਹੁਣ ਉਹ ਜਦੋਂ ਕਿਸ਼ਤੀ 'ਚ ਬੈਠਦਾ, ਇੱਕ ਉਹ ਵਪਾਰੀ ਹੁੰਦਾ ਤੇ ਦੂਜਾ ਉਹ ਕਿਸ਼ਤੀ ਨੂੰ ਚਲਾਉਣ ਵਾਲਾ ਹੁੰਦਾ। ਕਿਸ਼ਤੀ ਚਲਾਉਂਦੇ ਚਲਾਉਂਦੇ ਵਪਾਰੀ ਪੁੱਛਦਾ ਹੈ ਵੀ ਤੂੰ ਜਾਣਦਾ ਵੀ ਮੈਂ ਕੌਣ ਆ? ਅੱਗੋਂ ਭੋਲਾ ਜਿਹਾ ਕਹਿੰਦਾ, ਜੀ ਮੈਂ ਨਹੀਂ ਜਾਣਦਾ ਵੀ ਤੁਸੀਂ ਕੌਣ ਹੋ। ਕਹਿੰਦੇ, ਦੂਰ ਦੂਰ ਨਗਰ ਤੱਕ ਮੇਰੇ ਚਰਚੇ ਨੇ, ਮੈਂ ਇੰਨਾ ਵੱਡਾ ਵਪਾਰੀ ਹਾਂ ਤੇ ਤੈਨੂੰ ਮੇਰੇ ਬਾਰੇ ਨਹੀਂ ਪਤਾ? ਤੁਹਾਡੇ ਪਿੰਡ 'ਚ ਥਾਂ ਥਾਂ ਮੇਰੇ ਬਾਰੇ ਲਿਖਿਆ ਹੋਇਆ। ਕਹਿੰਦਾ, ਜੀ ਮੈਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ, ਇਸ ਕਰਕੇ ਮੈਂ ਤੁਹਾਡੇ ਬਾਰੇ ਜਾਣੂ ਨਹੀਂ। ਅੱਗੋਂ ਵਪਾਰੀ ਹੱਸ ਕੇ ਕਹਿੰਦਾ ਵੀ ਮੂਰਖਾ, ਤੈਨੂੰ ਪੜ੍ਹਨਾ ਵੀ ਨਹੀਂ ਆਉਂਦਾ, ਫਿਰ ਤੇਰੀ ਜ਼ਿੰਦਗੀ ਕਿਹੜੇ ਲੇਖੇ ਹੈ? ਜਦੋਂ ਉਹਨੇ ਐਵੇਂ ਕਿਹਾ ਤੇ ਵਪਾਰੀ ਦਾ ਜਿਹੜਾ ਸੀ ਉਹ ਜ਼ੋਰ-ਜ਼ੋਰ ਕੇ ਤਾੜੀਆਂ ਮਾਰ ਕੇ ਹੱਸਣ ਲੱਗਾ ਤੇ ਉਹ ਕਿਸ਼ਤੀ ਚਲਾਉਣ ਵਾਲਾ ਉਦਾਸ ਤੇ ਮਾਯੂਸ ਜਿਹਾ ਹੋ ਗਿਆ। ਥੋੜ੍ਹੀ ਜਿਹੀ ਹੋਰ ਅਗਾਂਹ ਗਏ ਤੇ ਕਹਿੰਦੇ, ਉਹ ਸਾਹਮਣੇ ਥਾਂ ਦੇਖਦਾ, ਉੱਥੇ ਮੈਂ ਆਪਣਾ ਬੜਾ ਵੱਡਾ ਵਪਾਰ ਸ਼ੁਰੂ ਕਰਨਾ। ਇਹ ਜਿਹੜਾ ਦਰਿਆ ਹੈ ਨਾ, ਇਸ ਦੇ ਪਾਣੀ ਨੂੰ ਸਾਫ਼ ਕਰਕੇ ਤੇ ਮੈਂ ਤਰ੍ਹਾਂ ਤਰ੍ਹਾਂ ਦੇ ਇੱਥੇ ਜਿਹੜੀਆਂ ਚੀਜ਼ਾਂ ਬਣਾਵਾਂਗਾ ਜੋ ਨਗਰਾਂ ਦੇ ਵਿੱਚ ਵਿਕਿਆ ਕਰਨਗੀਆਂ। ਹਾਂ, ਤੁਹਾਡੇ ਪਿੰਡਾਂ ਵਾਲੇ ਲੋਕਾਂ ਨੂੰ ਇਸ ਦੀ ਜ਼ਰੂਰਤ ਨਹੀਂ ਤੇ ਨਾ ਹੀ ਤੁਸੀਂ ਉਹ ਚੀਜ਼ਾਂ ਖਰੀਦ ਸਕਦੇ ਹੋ। ਵੱਡੇ ਵੱਡੇ ਨਗਰਾਂ 'ਚ ਮੈਂ ਉਹ ਚੀਜ਼ਾਂ ਵੇਚਾਂਗਾ। ਉਹ ਅੱਗੋਂ ਕਹਿੰਦਾ, ਜੀ ਮੈਂ ਤਾਂ ਇਸ ਪਿੰਡ ਤੋਂ ਬਾਹਰ ਹੀ ਨਹੀਂ ਗਿਆ ਤੇ ਮੈਨੂੰ ਕੀ ਪਤਾ ਵੱਡੇ ਵੱਡੇ ਨਗਰ ਕੀ ਹੁੰਦੇ ਨੇ ਤੇ ਉੱਥੇ ਕੀ ਚੀਜ਼ਾਂ ਵਿਕਦੀਆਂ ਨੇ। ਜਦੋਂ ਇਹ ਗੱਲ ਕਹੀ, ਵਪਾਰੀ ਜ਼ੋਰ-ਜ਼ੋਰ ਕੀ ਹੱਸਣ ਲੱਗਾ। ਕਹਿੰਦਾ, ਫਿਰ ਤਾਂ ਤੂੰ ਖੂਹ ਦਾ ਡੱਡੂ ਐ, ਤੇਰੀ ਜ਼ਿੰਦਗੀ ਕਾਹੇ ਦੀ, ਤੈਨੂੰ ਤਾਂ ਕੁਝ ਵੀ ਨਹੀਂ ਪਤਾ, ਤੂੰ ਤਾਂ ਬਸ ਖੂਹ ਦਾ ਡੱਡੂ ਬਣ ਕੇ ਰਹਿ ਜਾਣਾ। ਤੇਰੇ ਵਰਗੇ ਤਾਂ ਜ਼ਿੰਦਗੀ 'ਚ ਜਿਹੜੇ ਨੇ ਨਾ ਇਸ ਧਰਤੀ 'ਤੇ ਹੀ ਬੋਝ ਨੇ, ਤੇਰਾ ਜਨਮ ਹੀ ਕਾਹਤੋਂ ਹੋਇਆ। ਇਹ ਕਹਿ ਕੇ ਬੜਾ ਜ਼ੋਰ-ਜ਼ੋਰ ਕੀ ਹੱਸਣ ਲੱਗ ਜਾਂਦਾ। ਹੁਣ ਉਹ ਜਿਹੜਾ ਕਿਸ਼ਤੀ ਚਲਾਉਣ ਦਿਆ ਹੁੰਦਾ ਨਾ, ਉਹਦੇ ਉੱਤੇ ਉਹ ਸੋਚ ਹਾਵੀ ਹੋਣ ਲੱਗ ਜਾਂਦੀ ਹੈ ਵੀ ਸੱਚੀ ਮੇਰੀ ਜ਼ਿੰਦਗੀ ਇੰਨੀ ਮਾੜੀ ਹੈ, ਮੈਂ ਧਰਤੀ 'ਤੇ ਬੋਝ ਹਾਂ ਤੇ ਮੈਨੂੰ ਕੁਝ ਵੀ ਨਹੀਂ ਆਉਂਦਾ, ਮੈਂ ਤਾਂ ਵਿਅਰਥ ਹੀ ਆਪਣੀ ਜੂਨ ਗਵਾਉਣ ਦਿਆ ਵਾਂ।
ਉਹ ਸੋਚਾਂ 'ਚ ਪਿਆ ਹੁੰਦਾ ਤੇ ਦਰਿਆ ਦੇ ਵਿੱਚ ਜਾ ਕੇ ਇੱਕ ਪੱਥਰ ਦੇ ਨਾਲ ਕਿਸ਼ਤੀ ਬੜੀ ਜ਼ੋਰ ਕੇ ਟਕਰਾ ਗਈ। ਹੁਣ ਕਿਸ਼ਤੀ ਦੇ ਵਿੱਚ ਪਾਣੀ ਭਰਨ ਲੱਗ ਗਿਆ। ਉਹ ਇੱਕੋ ਦਮ ਕਹਿੰਦਾ ਵੀ ਵਪਾਰੀ ਜੀ, ਵੀ ਤੁਹਾਨੂੰ ਤੈਰਨਾ ਤਾਂ ਆਉਂਦਾ ਨਾ, ਤੁਸੀਂ ਤੈਰ ਤਾਂ ਸਕਦੇ ਹੋ ਨਾ? ਉਹ ਕਹਿੰਦਾ, ਕਿਉਂ, ਇਹ ਗੱਲ ਕਿਉਂ ਪੁੱਛ ਰਿਹਾ? ਕਹਿੰਦਾ, ਮੈਨੂੰ ਲੱਗਦਾ ਹੈ ਕਿਸ਼ਤੀ 'ਚ ਪਾਣੀ ਜਿਹੜਾ ਪੈਣ ਲੱਗ ਗਿਆ ਨਾ, ਇਹਨੇ ਥੋੜ੍ਹੇ ਸਮੇਂ 'ਚ ਡੁੱਬ ਜਾਣਾ, ਇਸ ਕਰਕੇ ਤੁਹਾਨੂੰ ਤੈਰਨਾ ਤਾਂ ਆਉਂਦਾ ਹੈ ਨਾ? ਅੱਗੋਂ ਵਪਾਰੀ ਕਹਿੰਦਾ, ਨਹੀਂ, ਮੈਨੂੰ ਤੈਰਨਾ ਨਹੀਂ ਆਉਂਦਾ। ਕਿਸ਼ਤੀ ਚਲਾਉਣ ਵਾਲਾ ਕਹਿੰਦਾ, ਜੇ ਤੈਰਨਾ ਨਹੀਂ ਆਉਂਦਾ ਫਿਰ ਤੇਰੀ ਜ਼ਿੰਦਗੀ ਕਿਸ ਕੰਮ ਦੀ? ਹੁਣ ਉਹ ਵਪਾਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉਹ ਵਪਾਰੀ ਹੱਥ ਜੋੜ ਕੇ ਕਹਿੰਦਾ, ਤੂੰ ਜੋ ਚਾਹੇਗਾ ਮੈਂ ਤੈਨੂੰ ਉਹੀ ਦੇਵਾਂਗਾ, ਤੂੰ ਮੈਨੂੰ ਬਚਾ ਲੈ। ਅੱਗੋਂ ਕਿਸ਼ਤੀ ਚਲਾਉਣ ਵਾਲਾ ਕਹਿੰਦਾ, ਸਾਹਿਬ ਜੀ, ਮੈਨੂੰ ਕੱਲਾ ਤੈਰਨਾ ਹੀ ਨਹੀਂ ਆਉਂਦਾ, ਮੈਂ ਡੁੱਬਦੇ ਨੂੰ ਵੀ ਬਚਾ ਲੈਨਾ ਵਾਂ। ਜਦੋਂ ਇਹ ਗੱਲ ਕਹੀ ਨਾ ਤਾਂ ਵਪਾਰੀ ਹੁਣ ਸ਼ਰਮਿੰਦਾ ਹੋ ਗਿਆ। ਹੁਣ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ? ਆਪਾਂ ਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਨਾ ਹੀ ਅਗਲੇ ਨੂੰ ਕਿਸੇ ਤੋਂ ਘੱਟ ਸਮਝਣਾ ਚਾਹੀਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਆਪਾਂ ਨੂੰ ਕਦੋਂ, ਕਿੱਥੇ ਤੇ ਕਿਵੇਂ ਕਿਸ ਦੀ ਜ਼ਰੂਰਤ ਪੈ ਜਾਵੇ। ਕਿਉਂਕਿ ਕਿਹਾ ਜਾਂਦਾ ਹੈ ਗਲੀ ਦੇ ਕੱਖ ਦੀ ਵੀ ਮਨੁੱਖ ਨੂੰ ਜ਼ਰੂਰਤ ਪੈ ਸਕਦੀ ਹੈ। ਇਸ ਲਈ ਹਮੇਸ਼ਾ ਉਹ ਪਰਮਾਤਮਾ ਦੀ ਜਿਹੜੀ ਰਜ਼ਾ ਹੈ ਨਾ, ਉਹ 'ਚ ਨਿਮਰਤਾ ਵੀ ਰੱਖਿਆ ਕਰੋ। ਜਿਸ ਕੋਲ ਨਿਮਰਤਾ ਦਾ ਗੁਣ ਹੈ ਨਾ, ਉਹੀ ਅੱਗੇ ਵੱਧਦਾ, ਜਿਸ ਕੋਲ ਹੰਕਾਰ ਤੇ ਹਉਮੈ ਹੈ, ਉਹਦਾ ਪਤਨ ਹੋਣਾ ਲਾਜ਼ਮੀ ਹੈ।